ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈਗਾ ਪਸ਼ੂਆਂ ਦੀ ਤੰਦਰੁਸਤੀ ਤੇ ਗਾਂ ਜਾਂ ਮੱਝ, ਇਹਦੇ ਉੱਤੇ ਵਿਸਤਾਰ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਰੂਟੀਨ ਦੇ ਵਿੱਚ ਬਣਾਵਾਂਗੇ ਵੀ ਆਪਾਂ ਕੀ ਕੀ ਪਾਉਣਾ ਤੇ ਇਸ ਤਰ੍ਹਾਂ ਕਿਵੇਂ ਕਿਵੇਂ ਵਿਧੀ ਆ, ਕੀ ਕੀ ਕੰਮ ਕਰੂਗੀ ਉਹਦੇ ਤੇ। ਭਾਈ ਤੁਸੀਂ ਆਹ ਤਿੰਨੇ ਚੈਨਲ ਨੇ ਮੇਰੇ, ਇਹਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੰਦੇ ਹੋਗੇ ਤੇ ਤੁਹਾਡੇ ਜਰੀਏ ਕਰਕੇ ਹੀ ਮੈਂ ਵੀਡੀਓ ਨਵੀਆਂ ਨਵੀਆਂ ਖੋਜਾਂ ਕਰਕੇ, ਨਵੀਆਂ ਨਵੀਆਂ ਪੁੱਛ ਕੇ, ਬਜ਼ੁਰਗ ਬੰਦਿਆਂ ਨੂੰ, ਪੁਰਾਣਿਆਂ ਨੂੰ ਪੁੱਛ ਕੇ। ਹੁਣ ਤਾਂ ਭਾਈ ਕੀ ਹੈ, ਇਹੋ ਜਿਹੀਆਂ ਚੀਜ਼ਾਂ ਅਲੋਪ ਹੋ ਗਈਆਂ। ਜਿਹੜੇ ਵੈਦ, ਜਿਹੜੇ ਸਿਆਣੇ ਸੀਗੇ, ਉਹ ਭਾਈ ਦੱਸ ਕੇ ਗਾਹਾਂ ਪੀੜ੍ਹੀ ਨੂੰ ਨਹੀਂ ਗਏ ਆਪਦੀ ਨੂੰ। ਉਹ ਜਿੱਥੇ ਉੱਥੇ ਚੀਜ਼ਾਂ ਖਤਮ ਹੋ ਗਈਆਂ ਤੇ ਬਸ ਉੱਥੇ ਹੀ ਚੀਜ਼ਾਂ ਪਈਆਂ ਗਈਆਂ। ਗਾਹਾਂ ਵਾਲੀ ਪੀੜ੍ਹੀ ਨੇ ਇਹ ਮੁੱਦੇ ਨੂੰ, ਦੇਸੀ ਨੁਕਤੇ ਨੂੰ ਚੱਕਿਆ ਹੀ ਨਹੀਂ। ਜੇ ਦੇਸੀ ਨੁਕਤੇ ਨੂੰ ਚੱਕੀਏ ਤਾਂ ਆਪਾਂ ਅੱਗੇ ਵੱਧ ਸਕਦੇ ਆਂਗੇ। ਹੁਣ ਮੈਂ ਥੋੜਾ ਜਿਹਾ ਭਾਈ ਉਪਰਾਲਾ ਕਰਿਆ ਹੈਗਾ ਵੀ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਜਿੰਨੀ ਮੈਨੂੰ ਜਾਣਕਾਰੀ ਸੀਗੀ, ਉਦੋਂ ਮੈਂ ਗਾਹਾਂ ਤੁਹਾਡੇ ਜਰੀਏ ਤੱਕ ਮੈਂ ਇਹ ਚੀਜ਼ਾਂ ਨੂੰ ਪਹੁੰਚਾ ਰਿਹਾ ਹੈਗਾ ਕਿਸਾਨ ਭਰਾਵਾਂ ਨੂੰ ਵੀ ਘਰੇ ਬੈਠੇ ਘਰੇ ਬੈਠੇ ਰਸੋਈ ਦੇ ਵਿੱਚ ਆਪਣੇ ਘਰ ਦੇ ਵਿੱਚ ਆਪਣੀਆਂ ਚੀਜ਼ਾਂ ਪਈਆਂ, ਉਹ ਆਪਾਂ ਦੇ ਕੇ ਕਿਵੇਂ ਆਪਾਂ ਤੰਦਰੁਸਤੀ ਰੱਖ ਸਕਦੇ ਹਾਂ। ਇੱਕ ਭਾਈ ਥੋੜੀ ਜਿਹੀ ਮੇਰੀ ਬੇਨਤੀ ਇੱਕ ਹੋਰ ਆ, ਜਿਹੜੀ ਮੇਰੀ ਵੀਡੀਓ ਆ, ਮੇਰੀ ਵੀਡੀਓ ਥੋੜੀ ਮਿਹਨਤ ਵਾਲੀ ਹੁੰਦੀ ਆ ਵੀਰ, ਥੋੜੇ ਉੱਤੇ ਮਿਹਨਤ ਕਰਿਆ ਕਰੋ, ਕੁੱਟਣ ਤੇ, ਸਮਾਨ ਤੇ, ਬਣਾਉਣ ਤੇ। ਇਹ ਨਾ ਵੀ ਬਾਜ਼ਾਰੋਂ ਲਿਆਂਦੀ ਵੀ ਆ ਚੁੱਪ ਕਰਕੇ, ਜਿਵੇਂ ਆ ਹਲਦੀ ਆ ਬਾਜ਼ਾਰੋਂ ਲਿਆਂਦੀ ਕਿਲੋ, ਉਹਨੇ ਡੇਢ ਸੌ ਰੁਪਏ ਦੀ ਕਿਲੋ ਦੇਤੀ, ਤੁਸੀਂ ਲਿਆਏ। ਉਹਨੇ ਤੁਹਾਨੂੰ ਹਲਦੀ ਕਿੰਨੀ ਦਿੱਤੀ ਆ? ਪੰਜਾਹ ਰੁਪਈਆਂ ਦੀ। ਸੌ ਰੁਪਏ ਦਾ ਤਾਂ ਉਹਨੇ ਸਮਾਨ ਵਿੱਚ ਕੁੱਟ ਕੇ ਖੱਟਾ ਰੰਗ ਪਾ ਕੇ ਤੁਹਾਨੂੰ ਦੇਤਾ। ਉਹ ਪੰਜਾਹ ਰੁਪਈਆਂ ਦੀ ਹਲਦੀ ਤੁਹਾਡੇ ਪਸ਼ੂ ਨੂੰ ਕੀ ਕੰਮ ਕਰੂਗੀ? ਤੁਸੀਂ ਕੀ ਕਰਨਾ ਹੈਗਾ, ਜਿਵੇਂ ਹੁਣ ਆਪਾਂ ਵਰਤੇ ਆ ਗਏ ਔਲੇ ਸੁੱਕੇ, ਆ ਭਾਈ ਸੁੱਕੇ ਔਲੇ ਆ ਗਏ। ਇਹ ਸੁੱਕੇ ਔਲੇ ਤੁਸੀਂ ਘਰੇ ਵੀ ਸੁਕਾ ਸਕਦੇ ਹੋਗੇ। ਉਦੋਂ ਵੀਹ ਪੱਚੀ ਰੁਪਏ ਔਲੇ ਹੁੰਦੇ ਆਗੇ, ਉਦੋਂ ਤੁਸੀਂ ਕਮ ਸੇ ਕਮ ਵੀ ਦਸ ਪੰਦਰਾਂ ਕਿਲੋ ਔਲੇ ਲਿਆ ਕੇ ਤੇ ਘਰੇ ਇਹਨਾਂ ਨੂੰ ਸੁਕਾ ਲਓ। ਜਦੋਂ ਮਾੜਾ ਜਿਹਾ ਕੁੱਟੋਗੇ, ਇਹਦੇ ਚੋਂ ਗਿੜਕਾਂ ਨਿਕਲ ਜਾਣਗੀਆਂ ਤੇ ਔਲੇ ਰਹਿ ਜਾਣਗੇ। ਆਹ ਔਲੇ ਮੇਰੇ ਸਰਦੀ ਦੇ ਵਿੱਚ ਲੈ ਕੇ ਸੁੱਕੇ ਸੁਕਾਏ ਹੋਏ ਆ, ਆਪਦੇ ਔਲੇ ਆ ਇਹ ਮੇਰੇ, ਕੋਈ ਮੈਂ ਬਾਜ਼ਾਰੋਂ ਮੁੱਲ ਨਹੀਂ ਖਰੀਦੇ। ਜਿਹੜੀ ਰਹੀ ਆਹ ਹਲਦੀ ਦੀ ਗੱਲ, ਹਲਦੀ ਵੀ ਕੋਈ ਮੈਂ ਬਾਜ਼ਾਰੋਂ ਨਹੀਂ ਖਰੀਦੀ ਭਾਈ, ਹਲਦੀ ਵੀ ਮੇਰੀ ਇਹ ਆਪਦੀ ਆ ਗਈ। ਇਹਦੇ ਤੇ ਥੋੜੀ ਜਿਹੀ ਮਿਹਨਤ ਹੁੰਦੀ ਆ। ਇਹਦੀ ਮੈਂ ਵੀਡੀਓ ਪਿੱਛੇ ਪਾਈ ਵੀ ਆ, ਹਲਦੀ ਕਿਵੇਂ ਤਿਆਰ ਕਰਨੀ ਆ, ਕਿਹੜੇ ਰੁੱਤ ਲੱਗਦੀ ਆ, ਕਿਵੇਂ ਇਹਨੂੰ ਬਣਾਈ ਜਾਂਦੀ ਆ, ਕਿਵੇਂ ਇਹਨੂੰ ਆਪਾਂ ਸਾਰੀ ਮਤਲਬ ਲਾਉਣ ਤੋਂ ਤੇ ਤਿਆਰ ਹੋਣ ਤੱਕ ਸਾਰੀ ਮੇਰੀ ਵੀਡੀਓ ਮਗਰਲੇ ਤੁਸੀਂ ਜਾ ਕੇ ਹਲਦੀ ਵਾਲੀ ਵੀਡੀਓ ਦੇਖ ਸਕਦੇ ਹੋਗੇ। ਹੁਣ ਆਪਾਂ ਕੀ ਲੈਣਾ ਹੈਗਾ, ਔਲੇ ਲਏ ਆਪਾਂ ਪੱਚੀ ਗ੍ਰਾਮ, ਇਹ ਆਪਾਂ ਪੱਚੀ ਗ੍ਰਾਮ ਔਲੇ ਲੈ ਲਏ। ਇਹਨੂੰ ਭਾਈ ਕੁੱਟ ਕੇ ਸਮਾਰ ਕੇ ਬਿਲਕੁਲ ਬਰੀਕ ਕਰ ਲਓ। ਤੁਸੀਂ ਬਰੀਕ ਕਰ ਲਏ।
ਫੇਰ ਆ ਗਈ ਆਪਣੇ ਕੋਲੇ ਆਹ ਹਲਦੀ। ਹਲਦੀ ਨੂੰ ਕੀ ਕਰਨਾ ਹੈ ਆਪਾਂ? ਹਲਦੀ ਬਾਜ਼ਾਰੋਂ ਨਹੀਂ ਲਿਆਉਣੀ। ਜੇ ਬਾਜ਼ਾਰੋਂ ਲਿਆਉਣੀ ਆ ਤਾਂ ਬਿਲਕੁਲ ਆ ਸਾਬਤੀ ਆ ਗੰਢਾਂ ਲਿਆਓ ਭਾਈ ਹਲਦੀ ਦੀਆਂ, ਸਾਬਤੀ ਹਲਦੀ ਲਿਆਓ। ਬਿਲਕੁਲ ਇਹ ਆ ਤੁਸੀਂ ਵੇਖੋਗੇ ਇਹਦਾ ਰੰਗ ਬਿਲਕੁਲ ਓਕੇ ਹੋਊਗਾ। ਫਿਰ ਜਦੋਂ ਤੁਸੀਂ ਇਹਨੂੰ ਰਗੜ ਲਓਗੇ ਇਸ ਹਲਦੀ ਨੂੰ, ਇਹਦਾ ਕਲਰ ਇਹਦਾ ਕਲਰ ਭਾਈ ਇਸ ਤਰ੍ਹਾਂ ਦਾ ਹੋਊਗਾ, ਇਹਦਾ ਕਲਰ ਇਸ ਤਰ੍ਹਾਂ ਦਾ ਹੋਊਗਾ। ਇਹ ਬਿਲਕੁਲ ਵੇਖੋ ਐਨ ਮੁਲਾਇਮ ਤੇ ਬਹੁਤ ਵਧੀਆ। ਇਹਦਾ ਰੰਗ ਥੋੜਾ ਹੋਊਗਾ ਕਾਲੇ ਰੰਗ ਦੇ ਵਿੱਚ। ਜਿਹੜੀ ਬਾਜ਼ਾਰੋਂ ਆਪਾਂ ਹਲਦੀ ਲਾਉਣੇ ਆ, ਉਹਦੇ ਰੰਗ ਹੁੰਦਾ ਪੂਰਾ ਖੱਟਾ ਬਿਲਕੁਲ। ਅਗਰ ਕਿਸੇ ਕੱਪੜੇ ਕਮੀਜ਼ ਨੂੰ ਵੀ ਲੱਗ ਗਿਆ ਨਾ, ਤੇ ਉਹਦਾ ਨਾਲ ਦੀ ਨਾਲ ਰੰਗ ਚੜ ਜਾਂਦਾ ਹੈਗਾ ਤੇ ਚਿੱਟੇ ਕੱਪੜੇ ਤੋਂ ਉਤਰਦਾ ਨਹੀਂ। ਜਿਹੜੀ ਮੇਰੀ ਹਲਦੀ ਆ, ਮੇਰੇ ਕੱਪੜੇ ਤੇ ਲਾ ਦਿਓ ਤੁਸੀਂ ਹਲਦੀ ਘਰ ਦੀ ਦੇਸੀ, ਕੱਪੜੇ ਨੂੰ ਤੁਸੀਂ ਧੋ ਦਿਓ, ਬਿਲਕੁਲ ਉਵੇਂ ਉਹੋ ਜਿਹਾ ਕੱਪੜਾ ਫੇਰ ਨਿਕਲ ਆਊਗਾ। ਹਲਦੀ ਕੱਪੜੇ ਨੂੰ ਲੱਗਦੀ ਨਹੀਂਗੀ, ਘਰ ਦੀ ਜਿਹੜੀ ਹਲਦੀ ਹੁੰਦੀ ਆ। ਫੇਰ ਆਪਾਂ ਕੀ ਕਰਨਾ ਹੈਗਾ, ਜਿਵੇਂ ਔਲੇ ਲੈ ਲਏ ਆਪਾਂ ਪੱਚੀ ਗ੍ਰਾਮ ਤੇ ਹਲਦੀ ਲੈ ਲਈ ਆਪਾਂ ਪੱਚੀ ਗ੍ਰਾਮ, ਦੋਨੇ ਚੀਜ਼ਾਂ ਲੈ ਲਈਆਂ। ਰੂਟੀਨ ਦੇ ਵਿੱਚ ਜਿਹੜਾ ਆਪਾਂ ਪਸ਼ੂਆਂ ਨੂੰ ਦਾਣਾ ਭਿਉਂਦੇ ਆ ਜਾਂ ਦਾਣਾ ਉਬਾਲ ਕੇ ਪਾਉਂਦੇ ਆ ਮੇਰੇ ਵੀਰ, ਇਹ ਤੰਦਰੁਸਤੀ ਵਾਸਤੇ ਇਹਨੂੰ ਆਪਾਂ ਪੰਜਾਹ ਗ੍ਰਾਮ ਦੀ ਇੱਕ ਖੁਰਾਕ ਬਣਾ ਕੇ ਤੇ ਆਪਾਂ ਪਸ਼ੂਆਂ ਨੂੰ ਰੂਟੀਨ ਦੇ ਵਿੱਚ ਪਾਉਣੀਆਂ ਸ਼ੁਰੂ ਕਰ ਲਈਏ। ਇਹਦੀਆਂ ਇਹਦੇ ਫਾਇਦੇ ਕੀ ਕੀ ਨੇ? ਹੁਣ ਆਪਾਂ ਆ ਜਾਈਏ ਇਹਦੇ ਫਾਇਦਿਆਂ ਵਾਲੇ ਪਾਸੇ। ਪਸ਼ੂ ਨੂੰ ਤੁਹਾਡੇ ਨੂੰ ਕਦੇ ਹਲਦੀ ਐਂਟੀਬਾਇਓਟਿਕਾ ਬੁਖਾਰ ਨਹੀਂ ਚੜ੍ਹਨ ਦੇਊਗੀ। ਗਾਵਾਂ ਖਾਸ ਕਰਕੇ ਮੈਲਾ ਮੂਤ ਜਾਂਦੀਆਂ, ਬਾਰ-ਬਾਰ ਰਿਪੀਟ ਹੋ ਜਾਂਦੀਆਂ। ਇਹਨੂੰ ਬਿਲਕੁਲ ਹਲਦੀ ਜਦੋਂ ਰੂਟੀਨ ਦੇ ਵਿੱਚ ਪਾਉਣ ਲੱਗ ਗਏ ਤਾਂ ਇਹ ਤੰਦਰੁਸਤੀ ਹੋਊਗੀ। ਅਗਰ ਟੀਕਾ ਭਰਾਓਗੇ, ਨਾਲ ਦੀ ਨਾਲ ਟੀਕਾ ਰਹਿ ਜੂਗਾ। ਫਿਰ ਜਿਹੜਾ ਔਲੇ ਆ, ਔਲਿਆਂ ਨੇ ਇਹ ਕੰਮ ਕਰਨਾ ਹੈ, ਆਪਣੀ ਭੁੱਖ ਵਧਾਉਣੀ ਆ, ਲੀਵਰ ਨੂੰ ਤਾਕਤ ਦੇਣੀ ਆਗੀ, ਅੰਦਰੂਨੀ ਤਾਕਤ ਦੇਣੀ ਆਗੀ ਤੇ ਚਮੜੀ ਬਿਲਕੁਲ ਜਿਵੇਂ ਮੱਝਾਂ ਹੈਗੀਆਂ, ਮੱਝਾਂ ਦੀ ਚਮੜੀ ਮੁਲਾਇਮ ਕਰੂਗਾ, ਬਿਲਕੁਲ ਪਿੰਡਾ ਇਹਦਾ ਕਾਲਾ ਹੋਊਗਾ ਜਿਵੇਂ ਤੁਸੀਂ ਔਲੇ ਪਾਉਂਗੇ। ਔਲਾ ਤਾਂ ਇੱਕ ਐਡਾ ਹਾਜ਼ਮਦਾਰ ਭਰਪੂਰ ਚੀਜ਼ ਆ ਇਹ, ਬਹੁਤ ਜ਼ਿਆਦਾ ਰੂਟੀਨ ਦੇ ਵਿੱਚ ਜਦੋਂ ਆਪਾਂ ਬਣਾ ਲਾਂਗੇ, ਦੋਨਾਂ ਦਾ ਦੋਨਾਂ ਚੀਜ਼ਾਂ ਦਾ ਮਿਸ਼ਰਣ ਜਦੋਂ ਤਿਆਰ ਹੋ ਜਾਂਦਾ, ਇਕੱਠਾ ਹੋ ਜਾਂਦਾ ਹੈ, ਬਹੁਤ ਇੱਕ ਇਹੋ ਜਿਹੀ ਜੜੀ ਬੂਟੀ ਬਣ ਜਾਂਦੀ ਹੈਗੀ ਇਹ, ਜਿਹੜੀ ਆਪਾਂ ਇਹ ਕਹਿ ਨਹੀਂ ਸਕਦੇ। ਜੇ ਆਪਾਂ ਬਾਜ਼ਾਰੋਂ ਲਿਆਈਏ, ਬਾਜ਼ਾਰੋਂ ਆਪਾਂ ਨੂੰ ਭਾਈ ਬਾਜ਼ਾਰ ਦੇ ਵਿੱਚ ਇਹ ਚੀਜ਼ ਨਹੀਂ ਮਿਲਦੀ। ਜੇ ਇਹਦੀ ਆਪਾਂ ਡੱਬੀ ਔਲਿਆਂ ਦੀ ਲਿਆਵਾਂਗੇ, ਉਹਦੇ ਵਿੱਚ ਇਹ ਨਹੀਂ ਪਤਾ ਵੀ ਉਹਨੇ ਵੀਰ ਨੇ ਕੀ ਕੁਛ ਕੁੱਟ ਕੇ ਪਾਇਆ। ਇਹ ਆਪਣੇ ਹੱਥੀਂ ਤਿਆਰ ਹੋਇਆ ਨਾ, ਹੱਥੀਂ ਤਿਆਰ ਹੋ ਕੇ ਬਿਲਕੁਲ। ਕਈ ਬੀਬੀਆਂ ਤਾਂ ਔਲਿਆਂ ਨੂੰ ਸੁਕਾ ਕੇ ਪਾਊਡਰ ਨੂੰ ਸਿਰ ਤੇ ਲਾ ਲੈਂਦੀਆਂ, ਜਿਹੜੀਆਂ ਡਾਈ ਕਰਦੀਆਂ ਹੈਗੀਆਂ। ਇਹ ਜੇ ਆਪਾਂ ਰੂਟੀਨ ਦੇ ਵਿੱਚ ਲਾਉਂਦੇ ਰਹੀਏ ਤਾਂ ਇਹ ਡਾਈ ਦਾ ਅਸਰ ਵੀ ਘੱਟ ਕਰਨ ਦਿੰਦਾ ਤੇ ਕਾਲਾ ਰੰਗ ਵੀ ਇਹਦੇ ਨਾਲ ਮਤਲਬ ਜਲਦੀ ਫੜਦਾ। ਜਿਹੜਾ ਡੁਪਲੀਕੇਟ ਵਾਲ ਬਣਾਉਂਦੀ ਆ ਡਾਈ, ਉਹ ਵੀ ਨਹੀਂ ਬਣਾਉਣ ਦਿੰਦੀ। ਇਹ ਔਲਿਆਂ ਦਾ ਤੁਸੀਂ ਭਿਉਂ ਕੇ ਡਾਈ ਦੇ ਡਾਈ ਔਲਿਆਂ ਵਾਲੇ ਪਾਣੀ ਨਾਲ ਭਿਉਂ ਕੇ ਲਾ ਲਓ ਤਾਂ ਤਾਂ ਵੀ ਉਹਦੇ ਤੇ ਵੀ ਅਸਰ ਕਰਦੇ ਆ। ਇਹਨਾਂ ਦੇ ਤਾਂ ਗੁਣ ਗੁਣ ਲਿਖਾਉਣ ਲੱਗ ਜਾਂ ਤਾਂ ਗੁਣ ਬਹੁਤ ਜ਼ਿਆਦੇ ਆ ਜੀ। ਹੁਣ ਆਪਾਂ ਕਿਉਂ ਆਪਾਂ ਰਹਿਣਾ ਮੱਝਾਂ ਵਾਲੇ ਟੌਪਿਕ ਦੇ ਉੱਤੇ ਹੀ ਰਹਿਣਾ ਹੈਗਾ ਆਪਾਂ। ਮੱਝ ਪੂਰੀ ਬਿਲਕੁਲ ਤੰਦਰੁਸਤ ਹੋਊਗੀ। ਗਾਂ ਨੂੰ ਦਿਓ, ਮੱਝ ਨੂੰ ਦਿਓ, ਲੇਟੀ ਦੇ ਵਿੱਚ ਪਾ ਕੇ ਦਿਓ। ਇਹਨੂੰ ਇੱਕ ਰੂਟੀਨ ਦੀ ਖੁਰਾਕ ਬਣਾ ਲਓ ਭਾਈ। ਇੱਕ ਖੁਰਾਕ ਇਹ ਆਪਾਂ ਦੇਣੀ ਆ ਪੰਜਾਹ ਗ੍ਰਾਮ ਦੀ। ਪੰਜਾਹ ਗ੍ਰਾਮ ਇਹਨੂੰ ਪੀਹ ਕੇ ਕਿਸੇ ਬਰਤਨ ਦੇ ਵਿੱਚ ਪਾ ਕੇ ਰੱਖ ਲਓ, ਇਸ ਤਰ੍ਹਾਂ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਲਓ। ਔਰ ਦੋ ਚਮਚੇ ਭਰ ਕੇ ਆਪਾਂ ਪੱਚੀ ਗ੍ਰਾਮ ਦਾ ਚਮਚਾ ਹੋ ਜਾਂਦਾ ਗਾ ਤੇ ਪੱਚੀ ਦਾ ਹੋ ਗਿਆ, ਦੋ ਚਮਚੇ ਭਰ ਕੇ ਰੂਟੀਨ ਦੇ ਵਿੱਚ ਦੇਗੇ। ਕਈ ਵੀਰ ਭਰਾਵਾਂ ਦੇ ਭਲੂਣ ਆ ਜਾਂਦੀ ਆ, ਗਾਵਾਂ ਮੱਝਾਂ ਜਦੋਂ ਸੂੰਦੀਆਂ ਗੀਆਂ ਉਦੋਂ ਭਲੂਣ ਆ ਜਾਂਦੀ ਆ। ਉਦੋਂ ਤੁਸੀਂ ਕੀ ਕਰਨਾ ਹੈਗਾ, ਇਹ ਹਲਦੀ ਦੇ ਸਕਦੇ ਹੋ, ਹਲਦੀ ਦਾ ਲੇਪ ਵੀ ਕਰ ਸਕਦੇ ਹੋ ਉੱਤੇ। ਲੇਪ ਕਰਨ ਦੇ ਕੀ ਕਾਹਦਾ ਲੇਪ ਕਰਨਾ ਹਲਦੀ ਦਾ? ਉਦੋਂ ਹਲਦੀ ਦਾ ਹਲਕੀ ਹਲਦੀ ਲੈ ਕੇ, ਸਰ੍ਹੋਂ ਦਾ ਤੇਲ ਲੈ ਕੇ ਇਹਦਾ ਤੁਸੀਂ ਲੇਪ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਇੱਕ ਚੀਜ਼ ਹੋਰ ਐਡ ਕਰਨੀ ਪਊਗੀ, ਕਾਲੀ ਮਿਰਚ। ਇਹ ਕਾਲੀ ਮਿਰਚ ਤੁਹਾਨੂੰ ਇੱਕ ਹੋਰ ਇਹ ਚੀਜ਼ ਦੇ ਵਿੱਚ ਐਡ ਕਰਨੀ ਪਊਗੀ। ਜਿਵੇਂ ਤੁਸੀਂ ਪੱਚੀ ਪੱਚੀ ਗ੍ਰਾਮ ਆਹ ਔਲਾ ਤੇ ਆਹ ਦੇ ਰਹੇ ਹੋਗੇ ਤੇ ਪੱਚੀ ਗ੍ਰਾਮ ਤੁਸੀਂ ਕਾਲੀ ਮਿਰਚ ਪਾ ਦਿਓਗੇ ਤਾਂ ਇਹ ਤੁਹਾਡੀ ਭਲੂਣ ਦੇ ਉੱਤੇ ਉਹ ਵੀ ਕੰਮ ਕਰੂਗੀ, ਸੋਜ ਦੇ ਉੱਤੇ ਕਰੂਗੀ। ਤਾਂ ਮਤਲਬ ਇਸ ਤਰ੍ਹਾਂ ਤੁਸੀਂ ਇਹਨੂੰ ਦੇ ਸਕਦੇ ਹੋਗੇ। ਇਹ ਖਜ਼ਾਨਾ ਭਾਈ ਬਹੁਤ ਵਧੀਆ ਖਜ਼ਾਨਾ ਹੈ। ਰੂਟੀਨ ਦੇ ਵਿੱਚ ਬਣਾਓ, ਰੂਟੀਨ ਦੇ ਵਿੱਚ ਆਪਣੇ ਪਸ਼ੂਆਂ ਨੂੰ ਪਾਓ ਤੇ ਤੰਦਰੁਸਤ ਬਣਾਓ। ਕੋਈ ਟੀਕੇ ਦੀ ਲੋੜ ਨਹੀਂ, ਕੋਈ ਇੰਜੈਕਸ਼ਨ ਦੀ ਲੋੜ ਨਹੀਂ, ਕੋਈ ਹੋਰ ਨਹੀਂ ਲੋੜ ਇਹਨੂੰ। ਜੇ ਆਪਾਂ ਇਹੋ ਜਿਹੀਆਂ ਜੜੀਆਂ ਬੂਟੀਆਂ ਨੂੰ ਰੂਟੀਨ ਦੇ ਵਿੱਚ ਬਣਾਈਏ ਤਾਂ ਦੁੱਧ ਭਰਪੂਰ ਹੋਊਗਾ, ਪਸ਼ੂਆਂ ਦਾ ਲਾਭ ਹੋਊਗਾ, ਬਿਲਕੁਲ ਓਕੇ ਹੋਣਗੇ ਭਾਈ। ਆਹ ਹੁਣ ਜਿਵੇਂ ਤੁਸੀਂ ਭਾਈ ਤਿੰਨੇ ਚੈਨਲਾਂ ਤੇ ਮੇਰੇ ਵੇਖਦੇ ਹੋਗੇ, ਮੈਨੂੰ ਹੁੰਗਾਰਾ ਦਿੰਦੇ ਹੋ, ਫਿਰ ਮੈਂ ਖੋਜਾਂ ਕਰਕੇ ਨਵੀਆਂ ਨਵੀਆਂ ਮੈਂ ਤੁਹਾਡੇ ਵਾਸਤੇ ਵੀਡੀਓ ਲਿਆਉਣਾ, ਜੜੀਆਂ ਬੂਟੀਆਂ ਮੈਂ ਇਕੱਠੀਆਂ ਕਰਕੇ ਜਾਣਕਾਰੀ ਕਰਕੇ ਤੁਹਾਨੂੰ ਮੈਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਕਰਦਾ ਹੈਗਾ। ਮੈਨੂੰ ਭਰਪੂਰ ਹੁੰਗਾਰਾ ਮਿਲਣ ਤੇ ਤੇ ਉਤਸ਼ਾਹ ਮਿਲਣ ਤੇ ਹੀ ਮੈਂ ਤੁਹਾਡੇ ਜਰੀਏ ਤੁਹਾਡੇ ਤੱਕ ਮੈਂ ਭਾਈ ਪਹੁੰਚਦਾ ਹੈਗਾ। ਇਸ ਵੀਡੀਓ ਅੱਜ ਦੀ ਦੱਸੀ ਆਪਾਂ ਪਸ਼ੂਆਂ ਨੂੰ ਦੀ ਤੰਦਰੁਸਤੀ ਤੇ ਦੋ ਚੀਜ਼ਾਂ, ਔਲੇ ਤੇ ਆਪਾਂ ਹਲਦੀ। ਔਲੇ ਤੇ ਹਲਦੀ ਨੂੰ ਆਪਾਂ ਦੋ ਚੀਜ਼ਾਂ, ਕੋਈ ਜ਼ਿਆਦੇ ਹੈ ਨਹੀਂ, ਬਾਜ਼ਾਰੋਂ ਲਿਆ ਕੇ ਕਿਲੋ ਕਿਲੋ ਲਿਆ ਕੇ ਰੱਖ ਲਈਏ ਤੇ ਰੂਟੀਨ ਦੇ ਵਿੱਚ ਪਾਈਏ ਤੇ ਪਸ਼ੂਆਂ ਨੂੰ ਤੰਦਰੁਸਤ ਬਣਾਈਏ ਔਰ ਦੁੱਧ ਦਾ ਸਵਾਦ, ਟੇਸਟ ਬਹੁਤ ਜ਼ਿਆਦਾ ਫਰਕ ਪਊਗਾ। ਇਹ ਮੇਰੀ ਵੀਡੀਓ ਵੇਖ ਕੇ ਮੇਰੇ ਵੀਰ ਕਿਸਾਨ ਭਰਾ ਇੱਕ ਵਾਰੀ ਇਹ ਮੇਰਾ ਤਜਰਬਾ ਜ਼ਰੂਰ ਕਰਕੇ ਮੈਨੂੰ ਦੱਸਿਓ ਵੀ ਬਾਬਾ ਜੀ ਤੁਹਾਡਾ ਤਜਰਬਾ ਔਲੇ ਵਾਲਾ ਤੇ ਅਸੀਂ ਕੀਤਾ ਸੀ ਹਲਦੀ ਵਾਲਾ, ਵੀ ਸਾਨੂੰ ਕੀ ਰਿਜ਼ਲਟ ਮਿਲਿਆ। ਫੇਰ ਭਾਈ ਮੈਨੂੰ ਪਤਾ ਲੱਗੂ, ਫੇਰ ਹੀ ਮੈਂ ਨਵੀਂ ਵੀਡੀਓ ਕੋਈ ਹੋਰ ਖੋਜ ਕਰੂੰਗਾ। ਅਗਰ ਤੁਸੀਂ ਮੈਨੂੰ ਨਾ ਦੱਸੋਗੇ ਤਾਂ ਮੈਨੂੰ ਕੀ ਪਤਾ ਲੱਗਣਾ ਭਾਈ? ਮੈਂ ਤਾਂ ਇੱਕ ਬੋਲਣਾ ਹੈ, ਬੋਲਦੇ ਜਰੀਆ ਬੋਲੀ ਜਾਂਦਾ ਹੈਗਾ। ਐਦਾਂ ਨਹੀਂ ਕੰਮ ਚੱਲਦਾ, ਤੁਹਾਡੇ ਨਾਲ ਹੀ ਮੇਰਾ ਕੰਮ ਚੱਲਦਾ ਹੈਗਾ। ਅਗਰ ਤੁਸੀਂ ਮੈਨੂੰ ਭਰਪੂਰ ਹੁੰਗਾਰਾ ਦਿੰਦੇ ਹੋ ਤੇ ਭਾਈ ਤਾਂ ਹੀ ਕੰਮ ਚੱਲਦਾ। ਜਿਵੇਂ ਇਹ ਆਪਣੀ YouTube, Instagram Gurlabh Singh Bathinda ਤੇ ਉੱਤੇ ਤੁਸੀਂ ਭਾਈ ਵੀਡੀਓ ਤਿਆਰ ਕਰਕੇ ਮੈਂ ਤੁਹਾਡੇ ਤੱਕ ਪਹੁੰਚਾਉਣਾ ਹੈਗਾ। ਅਗਰ ਤੁਸੀਂ ਕਿਸੇ ਵੀਰ ਭਰਾ ਨੇ ਕੋਈ ਐਡ ਕਰਵਾਉਣੀ ਆ, ਕੋਈ ਮਸ਼ਹੂਰੀ ਕਰਾਉਣੀ ਆ, ਕੋਈ ਨਵੀਂ ਗਾਂ ਮੱਝ ਦੀ ਵੀਡੀਓ ਬਣਵਾਉਣੀ ਆਗੀ, ਜਾਂ ਕੋਈ ਵੇਚ ਲੈਣ ਦਾ ਵੀ ਆਪਣਾ ਨਾਲ ਕੰਮ ਆ, ਸੇਲ ਵਾਸਤੇ ਤੁਹਾਨੂੰ ਚਾਹੀਦੀ ਆ ਗਾਂ ਜਾਂ ਮੱਝ, ਉਹ ਵੀ ਆਪਣੇ ਕੋਲੇ। ਆਪਾਂ ਆਲਿਓ ਦੁਆਲਿਓ ਵੀਡੀਓ ਬਣਾਉਣ ਜਾਂਦੇ ਆ, ਉਹ ਦੱਸ ਦਿੰਦੇ ਆ, ਬਾਬਾ ਜੀ ਅਸੀਂ ਅੱਜ ਮੱਝ ਵੇਚਣੀ ਆ, ਅੱਜ ਅਸੀਂ ਗਾਂ ਵੇਚਣੀ ਆ। ਜਦੋਂ ਅਸੀਂ ਵੀਡੀਓ ਬਣਾਉਣ ਜਾਂਦੇ ਆ, ਉਹ ਭਾਈ ਉਹ ਵੀਡੀਓ ਤੁਹਾਡੇ ਰਾਹੀਂ ਤੁਹਾਨੂੰ ਮਿਲਾ ਦਿੰਨੇ ਆਗੇ। ਇਸ ਤਰ੍ਹਾਂ ਦਾ ਕਰਕੇ ਆਪਣਾ ਇਹ ਚੈਨਲ ਦੇ ਉੱਤੇ ਭਰਪੂਰ ਹੰਗਾਰਾ ਦੇਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।